ਕਲੀਅਰ ਹੈ ਕਿ ਡਰੱਗਸ ਦੇ ਖਿਲਾਫ ਕੰਮ ਕਰਨਾ, ਜਿਹੜੇ ਡਰੱਗਸ ਵੇਚਦੇ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਨਾਲ ਦੀ ਨਾਲ ਜਿਹੜੇ ਕੋਈ ਡਰੱਗਸ ਲੈਂਦੇ ਨੇ, ਇਸ ਕੰਮ 'ਚ ਪੈ ਗਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਉਹਨਾਂ ਨੂੰ ਮੈਡੀਕਲ ਜਿਹੜੀ ਵੀ ਲੋੜ ਹੈ ਉਹਨੂੰ ਪ੍ਰੋਵਾਈਡ ਕੀਤੀ ਜਾਵੇ। ਇਹ ਪਿਛਲੇ ਛੇ ਮਹੀਨੇ 'ਚ ਕਾਫੀ ਚੰਗਾ ਕੰਮ ਹੋਇਆ। ਜਿਹੜੇ ਮੇਰੇ ਤੋਂ ਪਹਿਲਾਂ ਐਸਐਸਪੀ ਸਾਹਿਬ ਸੀ, ਉਹਨਾਂ ਨੇ ਕਾਫੀ ਇਹਦੇ 'ਤੇ ਚੰਗਾ ਕੰਮ ਕੀਤਾ ਪ੍ਰਾਪਰਟੀ ਅਟੈਚਮੈਂਟ 'ਤੇ। ਆਲਮੋਸਟ ਦੋ ਕਰੋੜ ਦੀ ਪ੍ਰਾਪਰਟੀ ਅਸੀਂ ਅਟੈਚ ਕਰਾ ਚੁੱਕੇ ਹਾਂ ਅਲੱਗ-ਅਲੱਗ ਕੇਸਿਸ 'ਚ। ਅਜੇ ਹੋਰ ਵੀ ਕੇਸਿਸ ਹੈਗੇ, ਦੋ ਕੇਸ ਹੋਰ ਨੇ ਪਾਈਪਲਾਈਨ 'ਚ, ਉਹਨਾਂ ਦੀ ਵੀ ਪ੍ਰਾਪਰਟੀ ਅਰਾਊਂਡ ਡੇਢ ਕਰੋੜ ਦੀ ਹੈਗੀ ਹੈ। ਅਸੀਂ ਹੋਰ ਵੀ ਕੇਸਿਸ ਆਇਡੈਂਟੀਫਾਈ ਕਰਕੇ ਉਹਨਾਂ ਵਿੱਚ ਵੀ ਪ੍ਰਾਪਰਟੀ ਅਟੈਚਮੈਂਟ ਦਾ ਪ੍ਰੋਸੀਜਰ ਸ਼ੁਰੂ ਕਰਾਂਗੇ। ਬਿਲਕੁਲ ਪੁਲਿਸ ਦੀ ਜ਼ਿੰਮੇਵਾਰੀ ਹੈ, ਐਨਫੋਰਸਮੈਂਟ ਏਜੰਸੀ ਹੈ ਪੁਲਿਸ, ਉਹਦੇ 'ਤੇ ਅਸੀਂ ਕੰਮ ਕਰਾਂਗੇ। ਕਾਰਪੋਰੇਸ਼ਨ ਦੇ ਨਾਲ ਬੜਾ ਕਲੋਜ਼ਲੀ ਐਸੋਸੀਏਟ ਹੋ ਕੇ ਅਸੀਂ ਕੰਮ ਕਰਾਂਗੇ। ਜਿਹੜੀ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆ, ਜ਼ਿਆਦਾ ਤਾਂ ਦੇਖੋ ਫਾਈਨੈਂਸ਼ੀਅਲ ਫਰਾਡ ਹੈ ਜਿਹੜਾ ਅੱਜ ਕੱਲ੍ਹ ਚੱਲਦਾ, ਸਾਈਬਰ ਕ੍ਰਾਈਮ ਬਹੁਤ ਜ਼ਿਆਦਾ। ਇਸ ਤੋਂ ਇਲਾਵਾ ਮੈਟਰੀਮੋਨੀਅਲ ਕੇਸਿਸ ਨੇ, ਕਈ ਇਹੋ ਜਿਹੇ ਕੇਸਿਸ ਨੇ ਜਿਨ੍ਹਾਂ ਵਿੱਚ ਉਹ ਕਹਿੰਦੇ ਨੇ ਕਿ ਕਾਰਵਾਈ ਨਹੀਂ ਹੋਈ, ਬਟ ਜਦੋਂ ਪੁੱਛਿਆ ਗਿਆ ਥਾਣੇ ਤੇ ਉਹ ਕਾਰਵਾਈ ਕੀਤੀ ਜਾ ਚੁੱਕੀ ਹੈ। ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਜਿਹੜਾ ਕੰਮ ਜੈਨੂਇਨ ਹੈ ਉਹ ਵੈਸੇ ਹੀ ਹੋ ਜਾਣਾ ਹੈ। ਉਹ ਮਤਲਬ ਕੋਈ ਜੇ ਪੈਸੇ ਤੁਹਾਡੇ ਤੋਂ ਮੰਗਦਾ ਹੈ ਤੇ ਉਹਦੇ ਖਿਲਾਫ ਕੰਪਲੇਂਟ ਕੀਤੀ ਜਾਵੇ। ਮਾਨਯੋਗ ਸੀ ਐਮ ਸਾਹਿਬ ਨੇ ਹੈਲਪਲਾਈਨ ਬਣਾਈ ਹੋਈ ਹੈ ਵਿਜੀਲੈਂਸ ਦੀ।
ਸੋ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਈਪੀਐਸ ਤਬਾਦਲੇ ਹੁੰਦੇ ਜਾ ਰਹੇ ਨੇ, ਸੋ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਆਈਪੀਐਸ ਬਦਲ ਕੇ ਹੁਣ ਇਸ ਸਮੇਂ ਡਾਕਟਰ ਨਾਨਕ ਸਿੰਘ ਯਾਨੀ ਕਿ ਐਸਐਸਪੀ ਪਟਿਆਲਾ ਮੌਜੂਦ ਨੇ। ਗੱਲਬਾਤ ਇਸ ਸਮੇਂ ਉਹਨਾਂ ਨਾਲ ਵੀ ਕਰਾਂਗੇ, ਪਰ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਇੱਕ ਸਮਾਂ ਨਿਰਧਾਰਿਤ ਕੀਤਾ ਗਿਆ ਸੀ, ਜਿਸ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਪਬਲਿਕ ਜਿਹੜੀ ਹੈ ਮੀਟਿੰਗ ਉਹ ਕੀਤੀ ਜਾ ਰਹੀ ਸੀ। ਸੋ ਤਸਵੀਰਾਂ ਨੇ ਐਸਐਸਪੀ ਆਫਿਸ ਨੂੰ ਜਾਂਦੀਆਂ, ਲਗਾਤਾਰ ਪਬਲਿਕ ਮੌਜੂਦ ਹੈ, ਜਿਸ ਦੇ ਵਿੱਚ ਸਾਫ਼ ਤੋਂ ਤਸਵੀਰਾਂ ਦਿਖ ਰਹੀਆਂ ਨੇ ਕਿ ਜਿਹੜੀ ਪਬਲਿਕ ਹੈ ਉਹ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਉਰੇ ਮੌਜੂਦ ਹੈ ਤੇ ਆਪਣੇ ਆਪਣੇ ਮਸਲੇ ਨੇ, ਆਪਣੇ ਆਪਣੇ ਮਾਮਲੇ ਨੂੰ ਹੱਲ ਕਰਾਉਣ ਵਾਸਤੇ ਪਹੁੰਚ ਰਹੇ ਨੇ। ਪਬਲਿਕ ਇੱਥੇ ਮੌਜੂਦ ਹੈ ਕਿਉਂਕਿ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਸੀ। ਗੱਲਬਾਤ ਕਰ ਰਹੇ ਨੇ। ਮੈਡਮ, ਕੀ ਨਾਮ ਹੈ ਜੀ?
ਜਗਵਿੰਦਰ ਕੌਰ।
ਅਜਵਿੰਦਰ ਜੀ, ਅੱਜ ਐਸਐਸਪੀ ਸਾਹਿਬ ਨਵੇਂ ਆਏ ਨੇ, ਪਟਿਆਲੇ ਮਿਲਣ ਵਾਸਤੇ ਆਏ ਹੋ, ਕਿਸ ਤਰੀਕੇ ਦਾ ਰਵੱਈਆ ਹੈ, ਕਿਵੇਂ ਆਪਣੇ ਮਸਲੇ ਲੈ ਕੇ ਆਏ ਉਹਨਾਂ ਨੂੰ?
ਸਰ, ਮੈਂ ਵੈਸੇ ਤਾਂ ਮੇਰੀ ਸਿਰਫ ਦੋ ਮਿੰਟ ਹੀ ਗੱਲ ਹੋਈ ਆ, ਪਰ ਬਹੁਤ ਵਧੀਆ ਨੇ- ਇਨਸਾਨ ਨੇਗੇ, ਬਹੁਤ ਅੱਛੀ ਡੀਲਿੰਗ ਕਰ ਰਹੇ ਨੇ ਜੀ ਸਾਰਿਆਂ ਨਾਲ।
ਕੀ ਲੱਗਦਾ ਵੀ ਸਮਾਂ ਹੁਣ ਜਿਵੇਂ ਤੁਸੀਂ ਆਪਣੀਆਂ ਕਾਫੀ ਸਮੇਂ ਪਹਿਲਾਂ ਦਰਖਾਸਤਾਂ ਲੈ ਕੇ ਆ ਰਹੇ ਹੋ, ਗਿਆਰਾਂ ਤੋਂ ਇੱਕ ਵਜੇ ਸਮਾਂ ਸਰਕਾਰ ਵੱਲੋਂ ਦਿੱਤਾ ਗਿਆ ਸੀਗਾ, ਕੀ ਇਸ ਚੀਜ਼ ਦਾ ਕੋਈ ਫਾਇਦਾ ਮਿਲ ਰਿਹਾ ਆਪਾਂ ਨੂੰ?
ਸਰ, ਜਿਵੇਂ ਅ, ਲੋਕਾਂ ਤੋਂ ਸੁਣਨ ਵਾਸਤੇ ਆਇਆ ਕਿ ਬਹੁਤ ਹੀ ਵਧ- ਅ, ਅੱਛੇ ਇਨਸਾਨ ਨੇ, ਇਸ ਉਮੀਦ ਤੇ ਆਇਆ ਕਿ ਸਾਡਾ ਕੰਮ ਜੋ ਅਸੀਂ ਲੈ ਕੇ ਆਏ ਹਾਂ ਤੇ ਹੋਏਗਾ।
ਬਿਲਕੁਲ ਬਾਈ, ਆਪਣਾ ਕੀ ਨਾਮ ਹੈ ਜੀ?
ਮੇਰਾ ਕੈਪਟਨ ਜੋਗਿੰਦਰ ਸਿੰਘ।
ਰਜਵੀਰ ਸਿੰਘ ਜੀ, ਅੱਜ ਐਸਐਸਪੀ ਸਾਹਿਬ ਨੂੰ ਮਿਲਣ ਤੇ ਆਏ ਹੋ, ਸਮਾਂ ਨਿਰਧਾਰਿਤ ਕੀਤਾ ਗਿਆ ਗਿਆਰਾਂ ਵਜੇ ਤੋਂ ਇੱਕ ਵਜੇ, ਕੀ ਲੱਗਦਾ ਇਸ ਚੀਜ਼ ਦਾ ਫਾਇਦਾ ਮਿਲ ਰਿਹਾ ਵੀ ਜਿਹੜਾ ਨਿਰਧਾਰਿਤ ਸਮਾਂ ਹੋ ਗਿਆ ਉਸ ਸਰਕਾਰ ਵੱਲੋਂ?
ਜੀ, ਬਿਲਕੁਲ ਫਾਇਦਾ ਮਿਲੇਗਾ। ਅਸੀਂ ਮਿਲੇ ਉਹਨਾਂ ਨੂੰ, ਬਿਲ- ਬਹੁਤ ਪੋਲਾਈਟਲੀ ਡੀਲ ਕੀਤਾ ਸਾਨੂੰ, ਸਾਡੀ ਪ੍ਰੋਬਲਮ ਨੂੰ ਸੁਣਿਆ ਔਰ ਆਸ਼ਵਾਸਨ ਦਿੱਤਾ ਕਿ ਜਲਦੀ ਹੱਲ ਹੋਊ।
ਸੋ ਲਗਾਤਾਰ ਪਬਲਿਕ ਹੈ ਐਸਐਸਪੀ ਸਾਹਿਬ ਪਟਿਆਲਾ ਨੂੰ ਮਿਲਣ ਵਾਸਤੇ ਆ ਰਹੀ, ਕੋਈ ਨਵ ਨਿਯੁਕਤ ਨੇ, ਉਸ ਤੋਂ ਬਾਅਦ ਲਗਾਤਾਰ ਜਿਹੜੇ ਪੁਰਾਣੇ ਮਸਲੇ ਨੇ ਉਹਨੂੰ ਹੱਲ ਕਰਨ ਦੇ ਵਾਸਤੇ ਉਰੇ ਪਬਲਿਕ ਜਿਹੜੀ ਕਿ ਉਹਨਾਂ ਕੋਲ ਆਪਣੀਆਂ ਦਰਖਾਸਤਾਂ ਬੇਨਤੀ ਲੈ ਕੇ ਪਹੁੰਚੀ ਹੈ। ਸੋ ਐਸਐਸਪੀ ਪਟਿਆਲਾ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਕੀ ਏਜੰਡੇ ਲੈ ਕੇ ਪਟਿਆਲਾ ਪਹੁੰਚੇ ਨੇ, ਕਿਸ ਤਰੀਕੇ ਦੇ ਮਸਲੇ ਪਹਿਲਾਂ ਹੱਲ ਕੀਤੇ ਜਾਣਗੇ, ਕੀ ਕੀ ਮਾਮਲੇ ਨੇ ਉਹਨਾਂ ਦੇ ਪਟਿਆਲਾ ਤੋਂ ਸਾਹਮਣੇ ਆ ਰਹੇ ਨੇ। ਪੰਜਾਬ ਭਰ ਦੇ ਵਿੱਚ ਆਈਪੀਐਸ ਅਫਸਰਾਂ ਦੇ ਤਬਾਦਲੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋਏ। ਜਿਸ ਤਰੀਕੇ ਦੇ ਨਾਲ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਵੀ ਐਸਐਸਪੀ ਹੁਣ ਨਵੇਂ ਤੈਨਾਤ ਹੋ ਚੁੱਕੇ ਨੇ। ਡਾਕਟਰ ਨਾਨਕ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਚੁਣੌਤੀਆਂ ਦੇਖਣ ਨੂੰ ਮਿਲ ਰਹੀਆਂ, ਕਿਉਂਕਿ ਲਗਾਤਾਰ ਪਟਿਆਲਾ ਜਿਹੜਾ ਕਿ ਹੈ, ਪਟਿਆਲਾ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਹੈ ਮੁਸਤੈਦ ਦਿਖਾਈ ਦਿੰਦੀ ਹੈ, ਕੋਈ ਵੀ ਐਸਾ ਕੇਸ ਨਹੀਂ ਹੈ ਜੋ ਟਰੇਸ ਕਰਨਾ ਬਾਕੀ ਰਹਿ ਗਿਆ ਹੋਵੇ। ਸਾਡੇ ਨਾਲ ਐਸਐਸਪੀ ਸਾਹਿਬ ਮੌਜੂਦ ਨੇ, ਗੱਲਬਾਤ ਕਰ ਰਹੇ। ਸਰ, ਸਵਾਗਤ ਹੈ ਤੁਹਾਡਾ ਚੈਨਲ ਵਿੱਚ।
ਧੰਨਵਾਦ, thank
sir, ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਪਟਿਆਲਾ ਦੇ ਵਿੱਚ ਇੱਕ ਵਾਰੀ ਫੇਰ ਤੈਨਾਤ ਹੋ, ਇਸ ਤੋਂ ਪਹਿਲਾਂ ਵੀ ਤੁਸੀਂ ਪਟਿਆਲਾ ਰਹਿ ਚੁੱਕੇ ਹੋ, ਬੜੀ ਭਲੀ ਭਾਂਤੀ ਜਾਣਦੇ ਹੋ ਪਟਿਆਲਾ ਸ਼ਹਿਰ ਦੀਆਂ ਚੁਣੌਤੀਆਂ ਨੂੰ, ਕੀ ਕੀ ਸਾਹਮਣੇ ਆ ਰਿਹਾ ਨਿਕਲ ਕੇ ਸਾਹਮਣੇ?
ਜਿਹੜਾ ਸਾਡਾ ਮਾਨਯੋਗ ਸੀਐਮ ਸਾਹਿਬ ਦੀਆਂ ਡਾਇਰੈਕਸ਼ਨਸ ਨੇ, ਮਾਨਯੋਗ ਡੀਜੀਪੀ ਸਾਹਿਬ ਦੀਆਂ ਡਾਇਰੈਕਸ਼ਨਸ ਨੇ, ਉਹ ਬੜੀਆਂ ਕਲੀਅਰ ਹੈ ਕਿ ਡਰੱਗਸ ਦੇ ਖਿਲਾਫ ਕੰਮ ਕਰਨਾ, ਜਿਹੜੇ ਡਰੱਗਸ ਵੇਚਦੇ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਨਾਲ ਦੀ ਨਾਲ ਜਿਹੜੇ ਕੋਈ ਡਰੱਗਸ ਲੈਂਦੇ ਨੇ, ਇਸ ਕੰਮ 'ਚ ਪੈ ਗਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਉਹਨਾਂ ਨੂੰ ਮੈਡੀਕਲ ਜਿਹੜੀ ਵੀ ਲੋੜ ਹੈ ਉਹਨੂੰ ਪ੍ਰੋਵਾਈਡ ਕੀਤੀ ਜਾਵੇ। ਸੋ ਇਹ ਸਾਡੀ ਪ੍ਰਾਇਓਰਿਟੀ ਹੈ। ਇਸ ਤੋਂ ਇਲਾਵਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ, ਪੈਟੀ ਕ੍ਰਾਈਮ ਹੈ, ਇਹਨੂੰ ਪ੍ਰੀਵੈਂਟ ਕੀਤਾ ਜਾਵੇ ਤੇ ਜੇ ਹੋ ਜੇ ਤੇ ਇਹਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ।
ਸਰ, ਲਗਾਤਾਰ ਪਟਿਆਲੇ ਵਿੱਚ ਤੈਨਾਤ ਹੋਣ ਤੋਂ ਬਾਅਦ ਤੁਸੀਂ ਟਰੇਸ ਕੀਤੇ ਨੇ ਲੋਕ ਜਿਹੜੇ ਆਪਾਂ ਨੂੰ ਜਗ੍ਹਾ ਜਗ੍ਹਾ ਦੇ ਉੱਪਰ ਛਾਪਾਮਾਰੀ ਕੀਤੀ ਹੈ ਨਸ਼ੇ ਨੂੰ ਕਾਬੂ ਕਰਨ ਵਾਸਤੇ, ਤੇ ਜਿਨ੍ਹਾਂ ਦੇ ਤਸਕਰ ਨੇ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਵੀ ਕੁਰਕ ਕੀਤੇ ਨੇ, ਇਹਨਾਂ ਦੇ ਉੱਪਰ ਕਿਸ ਤਰੀਕੇ ਨਾਲ ਕਾਰਵਾਈ ਕੀਤੀ ਜਾਊਗੀ?
ਇਹ ਪਿਛਲੇ ਛੇ ਮਹੀਨੇ 'ਚ ਕਾਫੀ ਚੰਗਾ ਕੰਮ ਹੋਇਆ। ਜਿਹੜੇ ਮੇਰੇ ਤੋਂ ਪਹਿਲਾਂ ਐਸਐਸਪੀ ਸਾਹਿਬ ਸੀ, ਉਹਨਾਂ ਨੇ ਕਾਫੀ ਇਹਦੇ 'ਤੇ ਚੰਗਾ ਕੰਮ ਕੀਤਾ ਪ੍ਰਾਪਰਟੀ ਅਟੈਚਮੈਂਟ 'ਤੇ। ਆਲਮੋਸਟ ਦੋ ਕਰੋੜ ਦੀ ਪ੍ਰਾਪਰਟੀ ਅਸੀਂ ਅਟੈਚ ਕਰਾ ਚੁੱਕੇ ਹਾਂ ਅਲੱਗ-ਅਲੱਗ ਕੇਸਿਸ 'ਚ। ਅਜੇ ਹੋਰ ਵੀ ਕੇਸਿਸ ਹੈਗੇ, ਦੋ ਕੇਸ ਹੋਰ ਨੇ ਪਾਈਪਲਾਈਨ 'ਚ, ਉਹਨਾਂ ਦੀ ਵੀ ਪ੍ਰਾਪਰਟੀ ਅਰਾਊਂਡ ਡੇਢ ਕਰੋੜ ਦੀ ਹੈਗੀ ਹੈ। ਅਸੀਂ ਹੋਰ ਵੀ ਕੇਸਿਸ ਆਇਡੈਂਟੀਫਾਈ ਕਰਕੇ ਉਹਨਾਂ ਵਿੱਚ ਵੀ ਪ੍ਰਾਪਰਟੀ ਅਟੈਚਮੈਂਟ ਦਾ ਪ੍ਰੋਸੀਜਰ ਸ਼ੁਰੂ ਕਰਾਂਗੇ ਤਾਂ ਜੋ ਜਿਹੜੇ ਕੋਈ ਗਲਤ ਕੰਮ ਕਰਦੇ ਨੇ ਉਹਨਾਂ ਨੂੰ ਫਾਈਨੈਂਸ਼ੀਅਲ ਸੇਕ ਵੀ ਲੱਗ ਸਕੇ।
ਬਿਲਕੁਲ ਜੀ, ਪ੍ਰਾਪਰਟੀ ਅਟੈਚ ਕਰਨ ਦੇ ਨਾਲ ਲੱਗਦਾ ਕਿਤੇ ਨਾ ਕਿਤੇ ਇੱਕ ਵੱਡਾ ਫਰਕ ਜ਼ਰੂਰ ਪਿਆ, ਕਿਉਂਕਿ ਜਿਹੜੇ ਤਸਕਰ ਸੀਗੇ ਕਿਤੇ ਨਾ ਕਿਤੇ ਹੁਣ ਡਰ ਪੈਦਾ ਹੋ ਗਿਆ ਉਹਨਾਂ ਦੇ ਵਿੱਚ। ਲੱਗਦਾ ਵੀ ਇਸ ਚੀਜ਼ ਨਾਲ ਜਾਂ ਹੋਰ ਕੁਝ ਇਹਦੇ ਵਿੱਚ ਹੋਰ ਬਦਲਾਅ ਕਰਨ ਦੀ ਲੋੜ ਹੈ, ਤੁਸੀਂ ਇਸ ਸੋਚ ਨਾਲ ਕਿਵੇਂ ਚੱਲਦੇ?
ਇਹ ਪ੍ਰਾਪਰਟੀ ਅਟੈਚਮੈਂਟ ਇੱਕ ਬਹੁਤ ਵੱਡੀ ਸੱਟ ਹੈ ਜਿਹੜਾ ਵੀ ਇਹ ਕੰਮ ਕਰਦਾ, because ਉਹ ਕੰਮ ਪੈਸੇ ਵਾਸਤੇ ਕਰਦਾ। ਸੋ ਜਦੋਂ ਪੈਸੇ 'ਤੇ ਸੱਟ ਵੱਜਦੀ ਹੈ ਫਿਰ ਉਹ ਬੰਦਾ ਇਹ ਕੰਮ ਛੱਡ ਦਿੰਦਾ। ਇਸ ਤੋਂ ਇਲਾਵਾ ਜਿਹੜਾ ਐਨ ਡੀ ਪੀ ਐਸ ਦਾ ਐਕਟ ਹੈਗਾ ਉਹ ਆਪਣੇ ਆਪ 'ਚ ਬੜਾ ਸਟਰੋਂਗ ਹੈ, ਸੋ ਉਹਦੇ ਮੁਤਾਬਕ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਉਹਦੇ 'ਚ ਅਠਾਹਠ ਐਫ ਹੈ ਜਿਹਦੇ ਨਾਲ ਪ੍ਰਾਪਰਟੀ ਅਟੈਚਮੈਂਟ ਹੁੰਦੀ ਹੈ, ਸੋ ਉਹਨਾਂ ਦੇ ਕਾਫੀ ਕੇਸਿਸ ਤਿਆਰ ਨੇ। ਇਸ ਤੋਂ ਇਲਾਵਾ ਪ੍ਰੀਵੈਂਟਿਵ ਡਿਟੈਂਸ਼ਨ ਹੈ, ਉਹ ਪਿਟ ਐਨ ਡੀ ਪੀ ਐਸ ਦੇ ਨੇ, ਉਹਦੇ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ, ਉਹਦੇ ਵੀ ਕੇਸ ਤਿਆਰ ਕੀਤੇ ਜਾ ਰਹੇ।
ਪਟਿਆਲਾ ਦੇ ਵਿੱਚ ਕੁਝ ਸਮੱਸਿਆਵਾਂ ਨੇ, ਬੇਸ਼ੱਕ ਉਹ ਟ੍ਰੈਫਿਕ ਨੂੰ ਲੈ ਕੇ ਕਰ ਲਈਏ ਜਾਂ ਕੁਝ ਹੋਰ ਸਮੱਸਿਆਵਾਂ ਨੂੰ ਲੈ ਕੇ ਕਰ ਲਈਏ, ਰਿਕਵਰੀ ਕਰਨ ਦਾ ਥੋੜਾ ਟਾਈਮ ਜ਼ਰੂਰ ਲੱਗੇਗਾ ਇਸ ਚੀਜ਼ ਨੂੰ, ਪਰ ਕੀ ਕਿਸ ਹਿਸਾਬ ਸੇ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ?
ਅੱਜ ਟ੍ਰੈਫਿਕ ਦੇ ਬਾਰੇ ਹੀ ਕਾਰਪੋਰੇਸ਼ਨ ਕਮਿਸ਼ਨਰ ਨਾਲ ਹੋਈ ਸੀ ਗੱਲ, ਸੋ ਉਹਨਾਂ ਨੇ ਕਾਫੀ ਹੱਦ ਤੱਕ ਇਹਦੇ ਤੇ ਕੰਮ ਕੀਤਾ ਹੋਇਆ। ਉਹਦੀ ਅਸੀਂ ਡਿਟੇਲਡ ਇੱਕ ਮੀਟਿੰਗ ਰੱਖਾਂਗੇ, ਡੀਐਸਪੀ ਟ੍ਰੈਫਿਕ ਵੀ ਹੋਣਗੇ, ਕਮਿਸ਼ਨਰ ਸਾਹਿਬ ਵੀ ਹੋਣਗੇ ਤੇ ਮੈਂ ਵੀ ਬੈਠੂੰਗਾ। ਸੋ ਉਹਦੇ ਵਿੱਚ ਕਾਫੀ ਚੀਜ਼ਾਂ ਅੱਜ ਵੀ ਡਿਸਕਸ ਹੋਈਆਂ, ਅੱਗੇ ਵੀ ਡਿਸਕਸ ਕਰਾਂਗੇ। ਉਹਨਾਂ ਕੋਲ ਕਾਫੀ ਵਧੀਆ ਪਲਾਨ ਹੈ, ਟ੍ਰੈਫਿਕ ਐਡਵਾਈਜ਼ਰ ਨੂੰ ਉਹਨਾਂ ਨੇ ਨਾਲ ਲਿਆ। ਜਿਹੜੀਆਂ ਸਾਡੀਆਂ ਟ੍ਰੈਫਿਕ ਲਾਈਟਸ ਦੀਆਂ ਟਾਈਮਿੰਗ ਵਗੈਰਾ, ਉੱਥੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਪਲਾਨ ਹੈਗਾ ਕੈਮਰਾਜ਼ ਵਗੈਰਾ ਲਾਉਣ ਦਾ, ਤਾਂ ਕਿ ਜਿਹੜਾ ਟ੍ਰੈਫਿਕ ਹੈ ਉਹਦੇ ਮੁਤਾਬਕ ਉਹਦੀ ਟਾਈਮਿੰਗ ਕੀਤੀ ਜਾ ਸਕੇ। ਉਹ ਟਾਈਮਿੰਗ ਐਡਜਸਟ ਹੁੰਦੀ ਰਹੂਗੀ ਸਾਰਾ ਦਿਨ, ਕਿ ਜੇ ਕਿਧਰੇ ਟ੍ਰੈਫਿਕ ਜ਼ਿਆਦਾ ਹੈ ਤੇ ਉਹਨੂੰ ਥਰਟੀ ਟੂ ਫੋਰਟੀ ਸੈਕਿੰਡਸ ਕਰ ਦਿੱਤਾ ਜਾਊਗਾ। ਉਹ ਮਤਲਬ ਆਟੋਮੈਟਿਕ ਬੇਸਡ ਔਨ ਕੈਮਰਾ ਹੀ ਰਹੂਗਾ, ਉਹਦੇ ਵਿੱਚ ਮੈਨੂਅਲ ਕੁਛ ਨਹੀਂ ਹੋਏਗਾ। ਸੋ ਉਹਦੇ ਨਾਲ ਕਾਫੀ ਹੱਦ ਤੱਕ ਸਾਡੀ ਡੀਕੰਜੈਸ਼ਨ ਹੋ ਜੂਗੀ ਟ੍ਰੈਫਿਕ ਦੀ।
ਬਿਲਕੁਲ ਸਰ, ਟ੍ਰੈਫਿਕ ਦੇ ਨਾਲ ਨਾਲ ਆਪਾਂ ਗੱਲ ਕਰਾਂਗੇ, ਜਿਵੇਂ ਹੁਣ ਸਟਰੀਟ ਫੂਡ ਦੀਆਂ ਕਾਫੀ ਰੇਹੜੀਆਂ ਨੇ, ਉਹਨਾਂ ਵਿੱਚ ਲੈ ਕਾਰਪੋਰੇਸ਼ਨ ਕਾਫੀ ਮੁਸਤੈਦ ਹੈ ਤੇ ਜਿਹੜਾ ਲੋਕ ਜਿਹੜੇ ਤੰਗ ਹੁੰਦੇ ਨੇ ਉਹ ਠਹਿਰਾਉਂਦੇ ਨੇ ਜਿਹੜੇ ਕਸੂਰਵਾਰ ਪੁਲਿਸ ਨੂੰ ਕਿ ਪੁਲਿਸ ਇਸ ਦੇ ਉੱਪਰ ਕਾਰਵਾਈ ਨਹੀਂ ਕਰਦੀ, ਹਾਲਾਂਕਿ ਕਾਰਪੋਰੇਸ਼ਨ ਦੇ ਅੰਡਰ ਸਾਰਾ ਆਉਂਦਾ, ਪਰ ਲੱਗਦਾ ਵੀ ਮੀਟਿੰਗ ਕਰਨ ਦੇ ਬਾਅਦ ਜਿਹੜਾ ਇਸ ਚੀਜ਼ ਦੇ ਵਿੱਚ ਵੀ ਕੋਈ ਨਾ ਕੋਈ ਸੁਧਾਰ ਲਿਆ ਸਕਾਂਗੇ।
ਨਹੀਂ, ਬਿਲਕੁਲ ਪੁਲਿਸ ਦੀ ਜ਼ਿੰਮੇਵਾਰੀ ਹੈ, ਇਨਫੋਰਸਮੈਂਟ ਏਜੰਸੀ ਹੈ ਪੁਲਿਸ, ਸੋ ਉਹਦੇ 'ਤੇ ਅਸੀਂ ਕੰਮ ਕਰਾਂਗੇ। ਕਾਰਪੋਰੇਸ਼ਨ ਦੇ ਨਾਲ ਬੜਾ ਕਲੋਜ਼ਲੀ ਐਸੋਸੀਏਟ ਹੋ ਕੇ ਅਸੀਂ ਕੰਮ ਕਰਾਂਗੇ। ਜਿਹੜੀ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਉਹ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਮੈਂ ਦੱਸਿਆ ਟ੍ਰੈਫਿਕ ਦਾ ਇਸ਼ੂ ਸੀਗਾ, ਸੋ ਅੱਜ ਉਹ ਡਿਸਕਸ਼ਨ ਹੋਈ ਹੈ। ਅੱਗੋਂ ਵੀ ਇਹ ਮੀਟਿੰਗਸ ਰੈਗੂਲਰਲੀ ਚੱਲਦੀਆਂ ਰਹਿਣਗੀਆਂ, ਜਿਹੜੀ ਵੀ ਉਹਨਾਂ ਨੂੰ ਕੋਈ ਇਸ਼ੂ ਹੋਊਗਾ ਅਸੀਂ ਸੌਰਟ ਆਊਟ ਕਰਾਂਗੇ।
ਸੋ ਲਗਾਤਾਰ ਪੰਜਾਬ ਸਰਕਾਰ ਨੇ ਵੀ ਇਸ ਦਾ ਸਮਾਂ ਦਿੱਤਾ ਹੋਇਆ ਹੈ ਕਿ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਅਸੀਂ ਲੋਕਾਂ ਦੇ ਨਾਲ ਮੁਲਾਕਾਤ ਕਰਨੀ ਹੈ। ਤੁਸੀਂ ਵੀ ਜਿਵੇਂ ਅਪਾਇੰਟ ਹੋਣ ਤੋਂ ਬਾਅਦ ਹੀ ਲਗਾਤਾਰ ਅੱਜ ਦੀ ਗੱਲ ਕਰੀਏ ਤਾਂ ਤਕਰੀਬਨ ਕਾਫੀ ਵੱਡੀ ਗਿਣਤੀ ਵਿੱਚ ਲੋਕ ਉਰੇ ਪਹੁੰਚੇ ਜਿਨ੍ਹਾਂ ਨਾਲ ਤੁਸੀਂ ਮੁਲਾਕਾਤ ਕੀਤੀ ਹੈ। ਕਿਸ ਤਰੀਕੇ ਦੇ ਮੁੱਦੇ ਲੈ ਕੇ ਆ ਰਹੇ ਨੇ ਲੋਕ ਆਪਣੇ, ਕਿਸ ਤਰੀਕੇ ਨਾਲ ਸਮੱਸਿਆਵਾਂ ਲੈ ਕੇ ਆ ਰਹੇ ਨੇ?
ਨਹੀਂ, ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆ, ਜ਼ਿਆਦਾ ਤਾਂ ਦੇਖੋ ਫਾਈਨੈਂਸ਼ੀਅਲ ਫਰਾਡ ਹੈ ਜਿਹੜਾ ਅੱਜ ਕੱਲ੍ਹ ਚੱਲਦਾ, ਸਾਈਬਰ ਕ੍ਰਾਈਮ ਬਹੁਤ ਜ਼ਿਆਦਾ। ਇਸ ਤੋਂ ਇਲਾਵਾ ਮੈਟਰੀਮੋਨੀਅਲ ਕੇਸਿਸ ਨੇ, ਕਈ ਇਹੋ ਜਿਹੇ ਕੇਸਿਸ ਨੇ ਜਿਨ੍ਹਾਂ ਵਿੱਚ ਉਹ ਕਹਿੰਦੇ ਨੇ ਕਿ ਕਾਰਵਾਈ ਨਹੀਂ ਹੋਈ, ਬਟ ਜਦੋਂ ਪੁੱਛਿਆ ਗਿਆ ਥਾਣੇ ਤੇ ਉਹ ਕਾਰਵਾਈ ਕੀਤੀ ਜਾ ਚੁੱਕੀ ਹੈ। ਸੋ ਹਰ ਤਰ੍ਹਾਂ ਦੀਆਂ ਕੰਪਲੇਂਟਸ ਨੇ, ਕੋਸ਼ਿਸ਼ ਕੀਤੀ ਜਾਂਦੀ ਹੈ ਜਲਦੀ ਤੋਂ ਜਲਦੀ ਉਹਨੂੰ ਨਿਵਾਰਨ ਵੀ ਕੀਤਾ ਜਾਵੇ ਉਹਦਾ ਤੇ ਜਲਦੀ ਤੋਂ ਜਲਦੀ ਡਿਸਪੋਜ਼ਲ ਕੀਤੀ ਜਾਵੇ, ਲੋਕਾਂ ਨੂੰ ਜਿਹੜੀ ਰਾਹਤ ਹੈ ਉਹ ਪਹੁੰਚਾਈ ਜਾਵੇ।
ਡਾਕਟਰ ਸਾਹਿਬ, ਕਈ ਵਾਰ ਦੇਖਦੇ ਹਾਂ ਵੀ ਜਿਹੜੀ ਪਬਲਿਕ ਹੈ ਉਹ ਅਵੇਅਰ ਨਹੀਂ ਹੈ, ਕਿਉਂਕਿ ਪ੍ਰਸ਼ਾਸਨ ਦਾ ਜਦੋਂ ਵੀ ਜਦ ਨਾਮ ਜੁੜਦਾ ਤੇ ਨਾਲ ਇੱਕ ਕਰਪਸ਼ਨ ਦਾ ਨਾਮ ਵੀ ਜੁੜਿਆ ਜਾਂਦਾ ਵੀ ਪ੍ਰਸ਼ਾਸਨ ਹੈ ਤੇ ਇਸ ਤੇ ਬਿਨਾਂ ਕੰਮ ਨਹੀਂ ਹੋਣਾ, ਲਏ ਦੇ ਬਿਨਾਂ। ਇਸ ਤਰੀਕੇ ਨੂੰ ਆਪਾਂ ਕਿਵੇਂ ਲੋਕਾਂ ਨੂੰ ਅਵੇਅਰ ਕਰਾਂਗੇ? ਕੁਝ ਲੋਕਾਂ ਨੂੰ ਲੋੜ ਹੈ ਇਸ ਚੀਜ਼ ਦੇ ਬਾਹਰ ਜਾਂ ਕੁਝ ਉਹਨਾਂ ਦਾ ਕੋਈ ਸੈਮੀਨਾਰ ਵਗੈਰਾ ਲਾਉਂਦੇ, ਕਿਸ ਤਰੀਕੇ ਨਾਲ ਅਵੇਅਰ ਕਰਾਂਗੇ ਲੋਕ?
ਨਹੀਂ, ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਜਿਹੜਾ ਕੰਮ ਜੈਨੂਇਨ ਹੈ ਉਹ ਵੈਸੇ ਹੀ ਹੋ ਜਾਣਾ। ਉਹ ਮਤਲਬ ਕੋਈ ਜੇ ਪੈਸੇ ਤੁਹਾਡੇ ਤੋਂ ਮੰਗਦਾ ਤੇ ਉਹਦੇ ਖਿਲਾਫ ਕੰਪਲੇਂਟ ਕੀਤੀ ਜਾਵੇ। ਮਾਨਯੋਗ ਸੀ ਐਮ ਸਾਹਿਬ ਨੇ ਹੈਲਪਲਾਈਨ ਬਣਾਈ ਹੋਈ ਹੈ ਵਿਜੀਲੈਂਸ ਦੀ। ਸੋ ਜਿਹੜਾ ਵੀ ਕੋਈ ਇਹੋ ਜਿਹਾ ਕੋਈ ਡਿਮਾਂਡ ਕਰਦਾ, ਕੋਈ ਪੈਸੇ ਮੰਗਦਾ, ਉਹਦੇ ਨਾਲ ਦੀ ਨਾਲ ਕੰਪਲੇਂਟ ਕਰਨ ਉੱਥੇ, ਤਾਂ ਜੋ ਜਿਹੜੀ ਹੈਲਪਲਾਈਨ ਹੈ ਉਹਦੇ 'ਤੇ ਉਹ ਰਜਿਸਟਰ ਹੋਵੇ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ।
ਬੜਾ ਮੁਸਤੈਦ ਹੈ ਬੀਤੇ ਦਿਨਾਂ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਸੀਗਾ, ਕਿਉਂਕਿ ਕਾਫੀ ਜਿਹੜਾ ਪਾ ਕੇ ਕੋਈ ਵੀ ਕੇਸ ਐਸਾ ਨਹੀਂ ਹੈ, ਕੋਈ ਚੋਰੀ ਹੋਵੇ, ਡਕੈਤੀ ਹੋਵੇ ਜਾਂ ਕੋਈ ਖੂਨ ਹੈ, ਕੋਈ ਐਸਾ ਨਹੀਂ ਕੋਈ ਟਰੇਸ ਨਾ ਹੋਇਆ ਹੋਵੇ।
ਕੀ ਆਪਾਂ ਰੂਪਰੇਖਾ ਅੱਗੇ ਲੈ ਕੇ ਚੱਲੇ ਹਾਂ ਵੀ ਉਸੇ ਤਰੀਕੇ ਦੇ ਨਾਲ ਹੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਟਿਆਲਾ ਜਿਹੜਾ ਕਿ ਹੈ ਉਹ ਕ੍ਰਾਈਮ ਫ੍ਰੀ ਰੱਖ ਸਕਾਂਗੇ?
ਬਿਲਕੁਲ, ਮੁਸਤੈਦੀ ਹੋਰ ਵਧਾਵਾਂਗੇ। ਇਨ ਐਡੀਸ਼ਨ ਜਿਹੜਾ ਸਾਡਾ ਸੋਸ਼ਲ ਮੀਡੀਆ, ਉਹਦੀ ਮੋਨੀਟਰਿੰਗ ਅਸੀਂ ਵਧਾਈ ਹੈ ਪਰਸੋਂ ਤੋਂ ਕਾਫੀ। ਸੋ ਉਹਦੇ ਵਿੱਚ ਦੋ ਤਿੰਨ ਕੇਸਿਸ ਨੇ ਜਿਹੜੇ ਸਾਡੇ ਧਿਆਨ 'ਚ ਆਏ ਹੈ। ਇੱਕ ਬੰਦੇ ਨੇ ਵੈਪਨ ਫਲੈਸ਼ ਕੀਤਾ ਸੀ, ਉਹ ਅਸੀਂ ਕੰਮ ਕਰ ਰਹੇ ਹਾਂ ਉਹਦੇ 'ਤੇ, ਉਹ ਸ਼ਾਇਦ ਅੱਜ ਸ਼ਾਮ ਤੱਕ ਉਹ ਕਲੀਅਰ ਹੋ ਜਾਏਗਾ। ਸੋ ਸੋਸ਼ਲ ਮੀਡੀਆ 'ਤੇ ਜਿਹੜੀ ਐਕਟੀਵਿਟੀ ਹੈ ਉਹਨੂੰ ਮੋਨੀਟਰ ਕਰਾਂਗੇ। ਇਨ ਐਡੀਸ਼ਨ ਜਿਹੜੇ ਕੋਈ ਕੇਸਿਸ ਨੇ ਜਿਨ੍ਹਾਂ 'ਚ ਅਰੈਸਟ ਹੋਣੀ ਬਾਕੀ ਹੈ ਬੰਦਿਆਂ ਦੀ, ਉਹਨਾਂ ਦੀ ਵੀ ਅਰੈਸਟ ਜਲਦੀ ਤੋਂ ਜਲਦੀ ਕੀਤੀ ਜਾਵੇ।
ਲਾਸਟ ਸਵਾਲ ਰਹੇਗਾ ਸਾਹਿਬ ਵੀ ਲਗਾਤਾਰ ਜਿਵੇਂ ਤੁਸੀਂ ਕਿਹਾ ਵੀ ਲੋਕਾਂ ਨੂੰ ਇੱਕ ਆਪਾਂ ਸਹਾਰਾ ਦੇਣਾ, ਲੋਕਾਂ ਦਾ ਹੌਸਲਾ ਵਧਾਉਣਾ, ਤੇ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ। ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਵੀ ਇੱਕ ਤਾਂ ਚੋਰੀ ਕਰਦੇ ਚੋਰ ਦੀ ਜਿਹੜੀ ਹੈ ਵੀਡੀਓ ਸਾਹਮਣੇ ਆਉਂਦੀ ਹੈ, ਵਾਰਦਾਤ ਕਰਦੇ ਚੋਰ ਦੀ ਵੀਡੀਓ ਸਾਹਮਣੇ ਆਉਂਦੀ ਹੈ, ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਫੜ ਲੈਂਦੇ। ਜੋ ਅੱਜ ਕੱਲ੍ਹ ਟ੍ਰੈਂਡ ਚੱਲਿਆ ਵੀ ਇੱਕ ਰੀਲ ਤਿਆਰ ਕਰਤੀ ਜਾਂਦੀ ਹੈ ਵੀ ਪਹਿਲਾਂ ਉਹ ਚੋਰੀ ਕਰਦਾ ਤੇ ਉਸ ਤੋਂ ਬਾਅਦ ਪੁਲਿਸ ਫੜ ਲੈਂਦੀ ਹੈ। ਲੱਗਦਾ ਵੀ ਇਸ ਤਰੀਕੇ ਦੇ ਨਾਲ ਵੀ ਲੋਕ ਸੋਸ਼ਲ ਮੀਡੀਆ ਨਾਲ ਅਵੇਅਰ ਹੋ ਰਹੇ ਨੇ, ਕਿਤੇ ਹੌਸਲਾ ਉਹਨਾਂ ਦਾ ਵੱਧ ਰਿਹਾ ਵੀ ਪ੍ਰਸ਼ਾਸਨ ਜਿਹੜਾ ਕਿ ਮੁਸਤੈਦ ਤੇ ਕੰਮ ਕਰ।
ਨਹੀਂ, ਬਿਲਕੁਲ ਜੀ। ਦੇਖੋ, ਜਿਹੜਾ ਸੋਸ਼ਲ ਮੀਡੀਆ ਉਹਦੇ 'ਤੇ ਇੰਟਰਸਟ ਬੇਸਡ ਹੈ ਕਿ ਜੇ ਕੋਈ ਚਾਹੁੰਦਾ ਹੈ ਕਿ ਮੇਰੀ ਕੋਈ ਚੀਜ਼ ਦੇਖੇ, ਜਿਵੇਂ ਅਸੀਂ ਪਟਿਆਲਾ ਪੁਲਿਸ ਦੀ ਗੱਲ ਕਰ ਲਈਏ, ਜੇ ਤੁਸੀਂ ਕੋਈ ਆਪਣੀ ਪ੍ਰੋਜੈਕਸ਼ਨ ਕਰਨੀ ਚਾਹੁੰਦੇ ਹੋ ਜਿਹੜਾ ਅਸੀਂ ਚੰਗਾ ਕੰਮ ਕੀਤਾ, ਤਾਂ ਉਹਨੂੰ ਇਨੋਵੇਟਿਵ ਤਰੀਕੇ ਨਾਲ ਪ੍ਰੈਜ਼ੈਂਟ ਕਰਨਾ ਪਊਗਾ। ਸੋ ਉਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾਂਦਾ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਹਾਂਜੀ, ਇਹ ਪੁਲਿਸ ਕੰਮ ਕਰ ਰਹੀ ਹੈ, ਬੰਦੇ ਫੜੇ ਜਾ ਰਹੇ ਨੇ, ਉਹਨਾਂ ਦੇ ਖਿਲਾਫ ਐਕਸ਼ਨ ਹੋ ਰਿਹਾ ਤੇ ਜਿਹੜਾ ਐਕਸ਼ਨ ਬਣਦਾ ਉਹ ਕੀਤਾ ਜਾ ਰਿਹਾ, ਜਿਹੜਾ ਲੀਗਲੀ ਬਣਦਾ ਉਹ ਕਰਾਂਗੇ ਅੱਗੇ ਤੋਂ।
ਪਟਿਆਲਾ ਵਿੱਚ ਇੱਕ ਸ਼ੁਰੂਆਤ ਹੈ, ਆਖਰੀ ਸਵਾਲ ਹੈ ਕਿ ਕੀ ਤਾੜਨਾ ਹੋਏਗੀ ਸ਼ਰਾਰਤੀ ਅਨਸਰਾਂ ਨੂੰ, ਕਿਸ ਤਰੀਕੇ ਦਾ ਉਹਨਾਂ ਨੂੰ ਮੈਸੇਜ ਹੈ?
ਬੜਾ ਸਿੰਪਲ ਜਿਹਾ ਮੈਸੇਜ ਹੈ ਜੀ ਕਿ Patiala Police is active, Patiala Police is on its toes ਤੇ ਬਿਲਕੁਲ ਵੀ ਕ੍ਰਾਈਮ ਕਿਸੇ ਵੀ ਤਰੀਕੇ ਦਾ, ਚਾਹੇ ਛੋਟੇ ਤੋਂ ਛੋਟਾ ਪੈਟੀ ਕ੍ਰਾਈਮ ਹੋਵੇ, ਉਹਨੂੰ ਬਿਲਕੁਲ ਨਹੀਂ ਟੋਲਰੇਟ ਕੀਤਾ ਜਾਊਗਾ ਤੇ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਿਆ ਜਾਊਗਾ।
ਬਿਲਕੁਲ ਜੀ, ਸਨ ਸਾਡੇ ਨਾਲ ਡਾਕਟਰ ਨਾਨਕ ਸਿੰਘ ਜਿਹੜੇ ਕਿ ਹੁਣ ਪਟਿਆਲਾ ਐਸਐਸਪੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਪਟਿਆਲਾ ਪੁਲਿਸ ਮੁਸਤੈਦ ਸੀ, ਉਸ ਤਰੀਕੇ ਦੇ ਨਾਲ ਹੀ ਹਮੇਸ਼ਾ ਪਟਿਆਲਾ ਪੁਲਿਸ ਮੁਸਤੈਦ ਰਹੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਨੇ ਜਿਹੜੀਆਂ ਫੈਸਿਲਿਟੀਜ਼ ਨੇ ਲੋਕਾਂ ਨੂੰ ਦਿੱਤੀਆਂ ਜਾ ਸਕਦੀਆਂ ਨੇ। ਹਾਲਾਂਕਿ ਸੀਸੀਟੀਵੀ ਕੈਮਰੇ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਲਗਾਤਾਰ ਹੋਰ ਪ੍ਰਬੰਧ ਜਿਹੜੇ ਨੇ ਵਧਾਏ ਜਾਣਗੇ ਤੇ ਮੁਸਤੈਦੀ ਵਧਾਈ ਜਾਏਗੀ। ਤੇ ਦੂਜੇ ਪਾਸੇ ਨਸ਼ਾ ਤਸਕਰਾਂ ਦੀ ਗੱਲ ਕੀਤੀ ਜਾ ਰਹੀ ਹੈ, ਸਾਫ਼ ਤੌਰ ਤੇ ਆਉਂਦੇ ਸਾਰ ਪਟਿਆਲਾ ਦੇ ਐਸਐਸਪੀ ਨੇ ਪਟਿਆਲਾ ਦੇ ਕੁਝ ਹਾਈਲਾਈਟ ਇਲਾਕਿਆਂ ਦੇ ਉੱਪਰ ਰੇਡ ਕੀਤੀ ਹੈ, ਛਾਪਾ ਮਾਰਿਆ, ਉਹਨਾਂ ਦੇ ਵਿੱਚੋਂ ਵੀ ਕੁਝ ਰਿਕਵਰੀ ਹੋਈ ਹੈ। ਸੋ ਉਸ ਤਰੀਕੇ ਦੇ ਨਾਲ ਜੋ ਤਸਕਰਾਂ ਨੂੰ ਜਿਹੜੀ ਨੱਥ ਪਾਉਣ ਦੀ ਜਿਹੜੀ ਮੁਹਿੰਮ ਜਾਰੀ ਹੈ ਉਹ ਲਗਾਤਾਰ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਸਕਰਾਂ ਨੂੰ ਹੁਣ ਭਾਜੜਾਂ ਪੈਂਦੀਆਂ ਦਿਖਾਈ ਦੇ ਸਕਦੀਆਂ ਨੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।